ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੱਲੇ ਵੀਡੀਓ ਦੇਖ ਰਹੇ ਹੋ, ਕਬੱਡੀ ਮੈਚ ਹੋ ਰਿਹਾ ਕਬੱਡੀ ਗਰਾਊਂਡ ਦੀ, ਔਰ ਇੱਕ ਸਰਦਾਰ ਜੀ ਬੋਲ ਰਹੇ ਨੇ ਕੁਝ। ਦੇਖੋ ਜੀ, ਇਹ ਕੀ ਬੋਲ ਰਹੇ ਨੇ। ਇਹਨਾਂ ਨੇ ਆ ਕੇ ਬੇਨਤੀ ਕੀਤੀ ਹੈ ਜੀ ਸਾਰਿਆਂ ਨੂੰ ਕਿ ਅਸੀਂ ਵੇਟ ਕਰ ਰਹੇ ਹਾਂ ਕਿ ਸਾਨੂੰ ਵੀ ਕੋਈ ਖਿਡਾਉਣ ਲਈ ਬੁਲਾਵੇ, ਇੰਤਜ਼ਾਰ ਕਰ ਰਹੇ ਹਾਂ ਅਸੀਂ। ਹੋਰ ਵੱਡੀਆਂ ਵੱਡੀਆਂ ਟੀਮਾਂ ਦਾ ਵੇਟ ਕੀਤਾ ਜਾ ਰਿਹਾ ਹੈ, ਉਹ ਆਏ ਨਹੀਂ ਹੈ ਜਾਂ ਆ ਨਹੀਂ ਰਹੇ ਗਰਾਊਂਡ 'ਚ, ਉਹਨਾਂ ਨੂੰ ਬੋਲਿਆ ਜਾ ਰਿਹਾ, ਉਹ ਤਾਂ ਵੀ ਨਹੀਂ ਆ ਰਹੇ। ਅਸੀਂ ਪੰਜ ਪੰਜ ਛੇ ਛੇ ਵਾਰੀ ਪੁੱਛਣ ਆ ਰਹੇ ਹਾਂ ਕਿ ਸਾਡੀ ਵਾਰੀ ਕਦੋਂ, ਸਾਡੀ ਵਾਰੀ ਕਿਸੇ ਨੇ, ਸਾਨੂੰ ਵਾਪਸੀ ਭੇਜ ਦਿੰਦੇ ਆ। ਤੇ ਉਹਨੇ ਰਿਕਵੈਸਟ ਵੀ ਕੀਤੀ ਇਹਨਾਂ ਸਰਦਾਰ ਜੀ ਨੇ ਕਿ ਬਈ ਸਾਡੇ ਬਾਰੇ ਵੀ ਕੁਝ ਸੋਚੋ, ਵੀ ਸਾਡਾ ਕੀ ਹੋਏਗਾ, ਛੋਟੇ ਪਲੇਅਰਾਂ ਦਾ ਕੀ ਹੋਏਗਾ। ਇਹ ਗੱਲ ਬਿਲਕੁਲ ਸਹੀ ਹੈ ਜੀ। ਦੇਖੋ ਜਿਹੜਾ, ਅੱਛਾ, ਤੁਹਾਨੂੰ ਪਹਿਲਾਂ ਦੱਸਾਂ ਛੋਟਾ ਪਲੇਅਰ ਵੱਡਾ ਪਲੇਅਰ ਕੀ ਹੈ। ਛੋਟਾ ਪਲੇਅਰ ਵੱਡਾ ਪਲੇਅਰ ਆਪਾਂ ਕਹਿ ਦਿੰਦੇ ਆ, ਇੱਕ ਹੀ ਚੀਜ਼ ਦਾ ਛੋਟਾ ਪਲੇਅਰ ਵੱਡੇ ਪਲੇਅਰ। ਮੈਂ ਤੁਹਾਨੂੰ ਦੱਸਦਾ, ਸਿਰਫ ਛੋਟਾ ਪਲੇਅਰ ਵੱਡਾ ਪਲੇਅਰ ਇਹ ਚੀਜ਼ ਹੈ। ਛੋਟਾ ਪਲੇਅਰ ਆਪਾਂ ਇਹ ਕਹਿੰਦੇ ਨੇ ਕਿ ਜਿਹੜਾ ਸਮਝ ਲਓ ਜਿਹਦੇ ਕੋਲ ਪੂਰਾ ਪੂਰਾ ਟਾਈਮ ਹੈ, ਜਿਹਦੇ ਕੋਲ 2, 1.5, 2 ਸਾਲ ਦਾ ਟਾਈਮ ਹੈਗਾ ਔਰ ਉਹ ਇੰਤਜ਼ਾਰ ਕਰ ਰਿਹਾ, ਮਿਹਨਤ ਕਰ ਕਰਕੇ ਗਰਾਊਂਡ ਦੇ ਬਾਹਰ ਦੇਖ ਰਿਹਾ, ਅੰਦਰ ਝਾਕ ਰਿਹਾ ਕਿ ਮੈਨੂੰ ਕਦੋਂ ਮੌਕਾ ਮਿਲੇਗਾ। ਹੋਰ ਮੰਨ ਲਓ ਉਸੀ ਏਜ ਦਾ ਪਲੇਅਰ ਹੋਵੇ, ਉਸੀ ਏਜ ਦਾ ਪਲੇਅਰ ਹੋਵੇ, ਹੋਰ ਜਿੰਨੀ ਉਹ ਮਿਹਨਤ ਕਰ ਰਿਹਾ ਉਨੀ ਉਹ ਕਰ ਰਿਹਾ ਹੋਵੇ, ਲੇਕਿਨ ਉਹਦੇ ਕੋਲ ਫਾਈਨੈਂਸ਼ੀਅਲੀ ਮਜ਼ਬੂਤ ਹੈ ਪਿੱਛੋਂ ਦੀ ਉਹ, ਮੰਨ ਲਓ 10-15 ਕਿੱਲੇ, 15-20 ਕਿੱਲੇ ਪੈਲੀ ਵੀ ਉਹਦੇ ਕੋਲ, ਤੇ ਉਹਦਾ ਜਦੋਂ ਜੋ ਗਰਾਊਂਡ 'ਚ ਆਉਣਾ ਨਾ ਬਹੁਤ ਆਸਾਨ ਹੋ ਜਾਂਦਾ ਹੈ। ਇਹ ਗੱਲ ਸੱਚ ਹੈ। ਕਿਉਂ? ਕਿਉਂਕਿ ਉਹਨੂੰ ਇੱਕ ਸਮੇਂ ਮਿਲ ਜਾਂਦਾ ਹੈ, ਉਹਨੂੰ ਸਮੇਂ ਮਿਲ ਜਾਂਦਾ ਹੈ, ਉਹਦੇ ਉੱਤੇ ਦਬਾਅ ਨਹੀਂ ਹੁੰਦਾ ਘਰ ਦਾ ਕਿ ਬਈ ਘਰ ਦਾ ਕੋਈ ਦਬਾਅ ਨਹੀਂ ਹੈ ਕਿ ਉਹਨੇ ਕੋਈ ਕੰਮ ਲੱਭਣਾ ਹੈ ਜਾਂ ਫਾਈਨੈਂਸ਼ੀਅਲੀ ਘਰ ਨੂੰ ਮਜ਼ਬੂਤ ਕਰਨਾ, ਨਹੀਂ। ਪਿੱਛੋਂ ਘਰ ਦੇ ਸਪੋਰਟ ਕਰਦੇ ਆ ਕਿ ਬਈ ਤੂੰ ਸਮੇਂ ਲੈ ਰਿਹਾ, ਕੋਈ ਗੱਲ ਨਹੀਂ, ਤੂੰ ਮਿਹਨਤ ਕਰ। ਤੇ ਉਹ ਇੰਤਜ਼ਾਰ ਕਰਦੇ ਕਰਦੇ ਬਈ ਉਹਨੂੰ ਆਪਣਾ ਐਂਟਰੀ ਮਿਲ ਵੀ ਜਾਂਦੀ ਹੈ ਉਹਨੂੰ। ਤੇ ਜਿਹੜਾ ਛੋਟਾ ਪਲੇਅਰ ਵਿਚਾਰਾ, ਉਹ ਛੋਟਾ ਕਿਉਂ ਹੈ? ਕਿਉਂਕਿ ਉਹ ਘਰੋਂ ਉਹਨੂੰ ਸਿਰਫ 2 ਸਾਲ, 1.5 ਸਾਲ ਬੋਲਿਆ ਗਿਆ ਹੈ। ਕਿਉਂਕਿ ਦੇਖੋ, ਘਰਦਿਆਂ ਨੂੰ ਇਹ ਉਮੀਦ ਹੈ ਕਿ ਇਹ ਕੁਝ ਲੈ ਕੇ ਆਏਗਾ, ਇਨਕਮ ਲੈ ਕੇ ਆਏਗਾ। ਇਹ ਸਾਰੇ ਪਲੇਅਰ ਜਿੰਨੇ ਵੀ ਹੈ ਜਿਹੜੇ ਇਨਕਮ ਅੱਛੀ ਲੈ ਕੇ ਆ ਰਹੇ ਹੈ, ਅਗਰ ਇਨਕਮ ਅਗਰ ਨਾ ਹੋਵੇ ਨਾ ਤੇ ਇਹਨਾਂ ਦੇ ਫੈਮਿਲੀ ਇੰਨੀ ਖੁਸ਼ ਨਹੀਂ ਹੋਏਗੀ ਜਿੰਨੀ ਖੁਸ਼ ਹੁਣ ਹੋ ਰਹੀ ਹੋਏਗੀ। ਮੇਨ ਇਨਕਮ ਹੁੰਦੀ ਹੈ, ਕਾਮਯਾਬੀ ਉਹੀ ਹੈ। ਤੇ ਇਹਨਾਂ ਕੋਲ ਸਿਰਫ ਵਿਚਾਰਿਆਂ ਕੋਲ ਉਨਾ ਹੀ ਟਾਈਮ, ਲਿਮਿਟਿਡ ਟਾਈਮ ਹੈ। ਤੇ ਇਹ ਦੇਖ ਲਓ, ਖੜੇ ਹੈ, ਬੇਨਤੀ ਕਰੀ ਜਾ ਰਹੇ ਹੈ, ਮਿਹਨਤ ਦਬਾ ਕੇ ਮਿਹਨਤ ਕਰ ਰਹੇ ਹੈ ਔਰ ਬੇਨਤੀ ਕਰੀ ਜਾ ਰਹੇ ਹੈ, ਸਾਨੂੰ ਵੀ ਖਿਡਾਓ, ਸਾਨੂੰ ਵੀ, ਜਾਂ ਕੁਝ ਵੀ ਕੈਸ਼। ਇਹ ਵਿਚਾਰੇ ਹਜੇ ਵੀ, ਮੈਂ ਬਹੁਤ ਆਪਣੀ ਅੱਖਾਂ ਨਾਲ ਦੇਖ ਕੇ ਆਇਆ ਕਿ ਹਜੇ 500, 600, 200 ਰੁਪਏ ਕਿਰਾਏ ਪਿੱਛੇ ਦਬਾ ਕੇ ਲੜ ਰਹੇ ਹਜੇ ਵੀ। ਬੇਨਤੀਆਂ ਕਰ ਰਹੇ, ਬੇਨਤੀਆਂ ਕਰ ਰਹੇ, ਪਿੱਛੇ ਪਿੱਛੇ ਘੁੰਮ ਰਹੇ ਆ। ਕੋਈ ਦਬਕੇ ਵੀ ਮਾਰਦੇ ਦੇਖਿਆ ਇਹਨਾਂ ਨੂੰ ਮੈਂ, ਕਮੇਟੀ ਵਾਲਿਆਂ ਨੂੰ, ਇਹਨਾਂ ਨੂੰ, ਬੱਚਿਆਂ ਨੂੰ। ਤੇ ਪਤਾ ਕੀ ਹੈ, ਐਵੇਂ ਤੇ ਫਿਰ ਛੋਟਾ ਜਿਹੜੇ ਪਲੇਅਰ, ਗਰੀਬ ਘਰ ਦੇ ਪਲੇਅਰ ਹੈ ਨਾ, ਵੀ ਇਹ ਸਮਝਿਆ ਜਾਏਗਾ ਕਿ ਗਰੀਬ ਦੇ ਹੱਥੋਂ ਗੇਮ ਬਾਹਰ ਹੋ ਗਈ ਹੈ, ਅਗਰ ਜਲਦੀ ਇਹਨਾਂ ਨੂੰ ਮੌਕਾ ਨਹੀਂ ਮਿਲੇਗਾ ਜਾਂ ਕੈਸ਼ ਇਨਾਮ ਜਲਦੀ ਨਹੀਂ ਮਿਲੇਗਾ ਇਹਨਾਂ ਨੂੰ ਤੇ, ਕਿਉਂਕਿ ਇੰਨਾ ਲੰਮਾ ਸਮੇਂ ਸੰਘਰਸ਼ ਕਰਨ ਦਾ ਹੈ ਹੀ ਨਹੀਂ ਕਿ 2 ਸਾਲ ਤੇ 4 ਸਾਲ, 5 ਸਾਲ, ਇਹ 23, 24 ਸਾਲ ਤੱਕ। ਨਹੀਂ ਭਾਈ, ਜ਼ਿਆਦਾ ਜ਼ਿਆਦਾ ਕਰਦੇ 18, 19 ਬਸ ਦੇਖੇਂਗੇ, ਉਸ ਤੋਂ ਬਾਅਦ ਆਪਣੇ ਕੰਮ ਤੇ ਜਾਓ।
ਹੋਰ ਇੱਕ ਗੱਲ ਹੋਰ ਹੈ, ਦੇਖੋ, ਗਰੀਬ ਘਰ ਦੇ ਬੱਚਾ 100 ਚੋਂ ਨਾ 90 ਤੇ ਸੁਪਨੇ 'ਚ ਸਪੋਰਟਸਮੈਨ ਹੋ ਕੇ ਪੂਰੇ ਵੀ ਹੋ ਜਾਂਦੇ, ਦੁਨੀਆ ਚਲੇ ਵੀ ਜਾਂਦੇ ਆ, ਸੁਪਨਾ ਰਹਿ ਜਾਂਦਾ ਉਹਨਾਂ ਵਾਸਤੇ 100 ਚੋਂ 90। ਸਿਰਫ ਇਸ ਕਰਕੇ ਕਿ ਜਦੋਂ ਉਹ ਮੈਦਾਨ 'ਚ ਉਤਰੇ ਜਾਂ ਤੇ ਮੰਨ ਲਓ ਉਹਨਾਂ ਨੂੰ ਉੱਥੇ ਤੱਕ ਮੌਕਾ ਨਹੀਂ ਮਿਲਿਆ ਜਿੱਥੇ ਤੱਕ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀਗਾ। ਤੇ ਸਮੇਂ ਪਿੱਛੇ ਦੇਖਿਆ ਕਿ ਸਮੇਂ ਨਿਕਲਦਾ ਜਾ ਰਿਹਾ, ਮੈਂ ਉੱਥੇ ਖੜਾ ਤੇ ਉੱਥੇ ਹੀ ਵਾਪਸੀ ਆਪਣਾ ਕੰਮ ਤੇ। ਤੇ ਬਈ ਦੇਖੋ, ਜਿਹੜੇ ਪੈਸਾ ਖਰਚ ਰਹੇ ਆ ਗੇਮ ਦੇ ਪਿੱਛੇ ਖਰਚ ਰਹੇ ਆ, ਵਧੀਆ ਗੱਲ ਹੈ ਜੀ। ਦੇਖੋ, ਖਰਚੇਂਗੇ ਤਾਂ ਹੀ ਸਭ ਦਾ ਪਲੇਅਰ ਦਾ ਭਲਾ ਹੋਏਗਾ, ਸਭ ਦਾ ਹੋਏਗਾ, ਜਦੋਂ ਖਰਚ ਰਹੇ ਆ ਪੈਸਾ। ਤੇ ਦੇਖੋ, ਅਗਰ ਤੁਹਾਡਾ ਪੈਸਾ ਇਸ ਬੰਨੇ ਲੱਗ ਜਾਏ, ਦੇਖੋ ਕਿੰਨਾ ਕਿੰਨਾ ਦਾ ਘਰ ਘਰ ਦਾ ਭਲਾ ਹੋ ਜਾਏਗਾ। ਇਹਨਾਂ ਨੂੰ ਕੈਸ਼ ਅਮਾਉਂਟ ਜ਼ਿਆਦਾ ਦਿਓ ਔਰ ਇਹਨਾਂ ਦੇ ਮੈਚ ਕਰਾ ਦਿਓ, ਦੇਖੋ ਇਹਨਾਂ ਦਾ ਭਲਾ ਹੋ ਜਾਏਗਾ, ਵਿਚਾਰੇ ਬਹੁਤ ਮਿਹਨਤ ਕਰ ਰਹੇ ਆ। ਨਹੀਂ ਤੇ ਕਈ ਕਈ ਇੰਨੇ ਸੀਰੀਅਸ ਹੈ ਕਿ ਉਹ ਸਮਝ ਚੁੱਕੇ ਕਿ ਸਾਡੀ ਇਹੀ ਗੇਮ ਹੈ, ਸਭ ਕੁਝ ਹੈ, ਉਹਨਾਂ ਨੂੰ ਬੜਾ ਤਗੜਾ ਝਟਕਾ ਲੱਗਦਾ ਬਾਅਦ ਚੋਂ, ਜਦੋਂ ਉਹ ਉਹਨਾਂ ਨੂੰ ਆਪਣਾ ਦੂਜਾ ਕੋਈ ਕੰਮ ਕਰਨਾ ਪੈਂਦਾ। ਉਹ ਦੇਖਣਾ ਵੀ ਛੱਡ ਦਿੰਦੇ ਜੋ ਗੁੱਸੇ ਗੁੱਸੇ ਨਾਲ ਵਿਚਾਰੇ ਫਿਰ।